chandigarh ਦੇ ਹੱਲੋ ਮਾਜਰਾ ਲਾਈਟ ਪੁਆਇੰਟ ਤੇ ਕੁਝ ਹੀ ਦੂਰੀ ਤੇ ਇੱਕ ਬੰਦੇ ਦੇ ਤੇਜ਼ਧਾਰ ਹਥਿਆਰ ਦੇ ਨਾਲ ਹਮ*ਲਾ ਕਰਤਾ ਗਰਦਨ ਤੇ। ਪੁਲਿਸ ਮੌਕੇ ਤੇ ਕ੍ਰਾਈਮ ਸੀਨ ਤੇ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤੇਜ਼ਧਾਰ ਹਥਿਆਰ ਨੂੰ ਲੱਭ ਰਿਹਾ ਹੈ ਕਿ ਕਿਸ ਹਥਿਆਰ ਦੇ ਨਾਲ ਹਮ*ਲਾ ਕੀਤਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਇੱਕ ਹੋਰ ਖਬਰ ਦੇ ਨਾਲ। ਇੱਕ ਖਬਰ ਹੈ chandigarh ਦੇ ਹੱਲੋ ਮਾਜਰਾ ਲਾਈਟ ਪੁਆਇੰਟ ਤੇ ਕੁਝ ਹੀ ਦੂਰੀ ਤੇ ਇੱਕ ਬੰਦੇ ਦੇ ਤੇਜ਼ਧਾਰ ਹਥਿਆਰ ਦੇ ਨਾਲ ਹਮ*ਲਾ ਕਰਤਾ ਗਰਦਨ ਤੇ। ਤੇ ਲਹੂ ਲੁਹਾਨ ਹੋਏ ਬੰਦੇ ਦੀ ਜਿਹੜੀ ਪਹਿਚਾਣ ਹੈ, ਹੱਲੋ ਮਾਜਰੇ ਦਾ ਹੀ ਰਹਿਣ ਵਾਲਾ ਹੈ, ਮਕਾਨ ਨੰਬਰ 181 ਸਰਜੀਤ ਨਾਮ ਤੋਂ ਹੋਈ ਹੈ। ਪੂਰਾ ਮਾਮਲਾ ਦੱਸਾਂਗੇ, ਪੂਰਾ ਮਾਮਲਾ ਕੀ ਹੈ। ਹਨੇਰੇ ਦਾ ਫਾਇਦਾ ਚੱਕਦੇ ਹੋਏ ਹਮ*ਲਾ*ਵਰ ਨੇ ਤੇਜ਼ਧਾਰ ਹਥਿਆਰ ਦੇ ਨਾਲ ਗਰਦਨ ਤੇ ਹਮ*ਲਾ ਕਰਤਾ, ਜਿੱਥੇ ਸੰਜੀਤ ਲਹੂ ਲੁਹਾਨ ਹੋ ਗਿਆ। ਇਹ ਹਮ*ਲਾ ਉਸ ਵਕਤ ਹੋਇਆ ਜਦੋਂ ਸੰਜੀਤ ਆਪਣੀ ਡਿਊਟੀ ਦੇ ਲਈ ਬੱਸ ਦਾ ਇੰਤਜ਼ਾਰ ਕਰ ਰਿਹਾ ਸੀ। ਹਮ*ਲਾ*ਵਰ ਨੇ ਹਨੇਰੇ ਦਾ ਪੂਰਾ ਫਾਇਦਾ ਚੱਕਿਆ। ਹਮ*ਲਾ*ਵਰ ਨੇ ਹਨੇਰੇ ਦਾ ਫਾਇਦਾ ਚੱਕਦੇ ਹੋਏ ਤੇਜ਼ਧਾਰ ਹਥਿਆਰ ਦੇ ਨਾਲ ਹਮ*ਲਾ ਕਰਕੇ ਆਸਾਨੀ ਦੇ ਨਾਲ ਫਰਾਰ ਹੋ ਗਿਆ। ਚਾਰੇ ਪਾਸੇ ਹਨੇਰਾ ਸੀ। ਮੌਕੇ ਤੇ ਤਮਾਮ chandigarh police ਜਿਹੜੀ ਏਜੰਸੀਆਂ, Crime Branch, Operation Cell, District Crime Cell ਦੇ ਇਲਾਵਾ ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ। chandigarh police ਦੇ ਸੀਨੀਅਰ ਆਫੀਸਰ ਵੀ ਮੌਕੇ ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਾਰੇ ਤਫਤੀਸ਼ ਕਰਦੇ ਹੋਏ ਮੌਕੇ ਤੇ ਦਿਖਾਈ ਦੇ ਰਹੇ ਨੇ। ਜ਼ਖਮੀ ਬੰਦੇ ਨੂੰ, ਜਿਹੜਾ ਸੰਜੀਤ ਜ਼ਖਮੀ ਹੋਇਆ, ਉਸ ਨੂੰ ਬੱਤੀ ਹਸਪੀਟਲ ਪਹੁੰਚਾ ਦਿੱਤਾ ਗਿਆ। ਹਾਲਤ ਕਾਫੀ ਨਾਜ਼ੁਕ ਹੈ। ਜਾਣਕਾਰੀ ਇਹ ਵੀ ਸਾਡੇ ਹੱਥ ਲੱਗ ਰਹੀ ਹੈ ਕਿ ਸੰਜੀਤ ਦੀ ਹਾਲਤ ਨੂੰ ਦੇਖਦੇ ਹੋਏ, ਨਾਜ਼ੁਕ ਦੇਖਦੇ ਹੋਏ ਉਹਨੂੰ ਪੀਜੀਆਈ ਰੈਫਰ ਕਰ ਦਿੱਤਾ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਆ। ਮੌਕੇ ਤੇ chandigarh police ਦੇ ਤਮਾਮ ਆਫੀਸਰ ਦਿਖਾਈ ਦੇ ਰਹੇ, ਦੇਖ ਸਕਦੇ ਹੋ। ਪੁਲਿਸ ਨੇ ਦਾਅਵਾ ਕੀਤਾ ਹੈ ਹਮ*ਲਾ*ਵਰ ਨੂੰ ਜਲਦੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਫਿਲਹਾਲ ਦੇਖ ਸਕਦੇ ਹੋ, ਪੁਲਿਸ ਮੌਕੇ ਤੇ ਕ੍ਰਾਈਮ ਸੀਨ ਤੇ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤੇਜ਼ਧਾਰ ਹਥਿਆਰ ਨੂੰ ਲੱਭ ਰਿਹਾ ਹੈ ਕਿ ਕਿਸ ਹਥਿਆਰ ਦੇ ਨਾਲ ਹਮ*ਲਾ ਕੀਤਾ ਹੈ, ਕੌਣ ਹੈ ਹਮ*ਲਾ*ਵਰ, ਕਿਸ ਗੱਲ ਨੂੰ ਲੈ ਕੇ ਵਿਵਾਦ ਸੀ, ਕਿਉਂ ਕੀਤਾ ਹਮ*ਲਾ, ਇਹ ਤਾਂ ਹੁਣ ਪੁਲਿਸ ਦੀ ਜਾਂਚ ਦੀ ਗੱਲ ਹੈ। ਮੌਕੇ ਤੇ chandigarh police ਦੇ ਤਮਾਮ ਸੀਨੀਅਰ ਆਫੀਸਰ ਦਿਖਾਈ ਦੇ ਰਹੇ ਨੇ। ਪੁਲਿਸ ਨੇ ਦਾਅਵਾ ਕੀਤਾ ਹੈ ਹਮ*ਲਾ*ਵਰ ਨੂੰ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਫਿਲਹਾਲ ਮੌਕੇ ਤੇ ਪਹੁੰਚੇ ਡੀਐਸਪੀ ਜਸਵਿੰਦਰ ਸਿੰਘ ਸਾਡੇ ਨਾਲ ਗੱਲਬਾਤ ਕਰ ਰਹੇ ਨੇ, ਪੂਰੀ ਜਾਣਕਾਰੀ ਦੇ ਰਹੇ ਨੇ। ਕੀ ਹੈ ਪੂਰੀ ਜਾਣਕਾਰੀ, ਤਸਵੀਰਾਂ ਤੁਹਾਡੇ ਸਾਹਮਣੇ ਹੈ। ਡਿਪਟੀ ਸਾਹਿਬ, ਥੋੜਾ ਦੱਸ ਦਿਓ ਜੀ ਕੀ ਮਾਮਲਾ ਸੀਗਾ ਜੀ?
ਯਾਰ, ਮਾਮਲਾ ਤਾਂ ਕੋਈ ਨਹੀਂ, ਸਟੈਬਿੰਗ ਦੀ ਕਾਲ ਆਈ ਸੀਗੀ।
ਅੱਛਾ ਜੀ।
ਵੀ ਹੈਲੋ ਮਾਜਰਾ ਲਾਈਟਾਂ ਕੋਲ ਸਟੈਬਿੰਗ ਹੋਈ ਹੈ ਤੇ ਬੰਦੇ ਨੂੰ ਬੱਤੀ ਹਸਪਤਾਲ ਲੈ ਗਏ।
ਕੁਝ ਪਤਾ ਲੱਗਿਆ ਜੀ ਕੌਣ ਬੰਦਾ ਸੀ, ਕੀ ਨਾਮ ਦੀ ਪਹਿਚਾਣ ਹੈ?
ਨਹੀਂ, ਬੰਦੇ ਪਛਾਣ ਤਾਂ ਹੋ ਗਈ ਹੈ, ਉਹਨਾਂ ਦੇ ਰਿਲੇਟਿਵ ਵਗੈਰਾ ਮਿਲ ਗਏ ਸੀਗੇ।
ਜੀ।
ਬੱਤੀ ਅੰਦਰ ਟ੍ਰੀਟਮੈਂਟ ਦਾਖਲ ਹੈ।
ਫਿਲਹਾਲ ਇੰਨੀ ਹਜੇ ਤੱਕ ਹੈਗੀ ਹੈ ਤਾਂ ਜਿਹੜੀ ਸਾਹਮਣੇ ਆਈ ਨੇ, ਬਾਕੀ ਤਹਿਕੀਕਾਤ ਚੱਲ ਰਹੀ ਹੈ।
ਕੁਝ ਪਤਾ ਲੱਗਿਆ ਜੀ ਕੌਣ ਬੰਦਾ ਸੀ, ਕਿੱਥੋਂ ਆਇਆ ਸੀ, ਕਿਆ ਕਿਆ?
ਨਹੀਂ, ਹਜੇ ਤਹਿਕੀਕਾਤ ਤਾਂ ਚੱਲ ਰਿਹਾ, ਸਾਰੀ ਪੁੱਛਗਿੱਛ ਤੁਹਾਡੇ ਸਾਹਮਣੇ ਹੀ ਕਰ ਰਹੇ ਆ। ਜਿਹੜੇ ਜਿਹੜੇ ਵੀ ਇੱਥੇ ਜਿਹੜੇ ਵੀ ਜਿਨ੍ਹਾਂ ਨੇ ਕਾਲ ਕੀਤੀ ਹੈ, ਉਹਨਾਂ ਨਾਲ ਵੀ ਕੰਟੈਕਟ ਕੀਤਾ ਫੋਨ ਦੇ ਉੱਪਰ ਉਹਨਾਂ ਨੇ ਕੀ ਦੇਖਿਆ ਜਾਂ ਕੋਈ ਨਾ ਕੋਈ ਕਲੂ ਮਿਲੇ ਸਾਨੂੰ ਜੀ।
ਜੀ। ਇਹ ਕਾਹਦੇ ਪਰ ਸੀਗਾ ਜੀ ਬੰਦਾ?
ਇਹ ਪੈਦਲ ਸੀਗਾ ਜੀ।
ਪੈਦਲ। ਇਹਦੇ ਤੇਜ਼ ਹਥਿਆਰ ਹਮਲਾ ਹੋਇਆ, ਕਿਹੜੀ ਸਾਈਡ ਹੋਇਆ ਜੀ?
ਇਹ ਗਰਦਨ ਦੇ ਲੱਗੇ ਹੋਇਆ ਜੀ।
ਕੁਝ ਰੰਜਿਸ਼ ਆ ਰਹੀ ਜੀ ਕੋਈ ਸਾਹਮਣੇ?
ਹਜੇ ਤਾਂ ਕੋਈ ਏਦਾਂ ਦੀ ਗੱਲ ਨਹੀਂ ਆਈ ਹੈ।
ਹਾਂਜੀ, ਇਹ ਰਹਿਣ ਵਾਲਾ ਕਿੱਥੇ ਜੀ, ਨਾਮ ਕੀ ਹੈ?
ਹੈਲੋ ਮਾਜਰਾ ਰਹਿੰਦਾ ਜੀ।
ਨਾਮ ਦੀ ਪਹਿਚਾਣ ਹੋਈ ਸਰ?
ਨਾਮ ਦੀ ਹੋ ਗਿਆ, ਸਾਰਾ ਆ ਚੁੱਕਾ ਹੈ ਤੇ ਅੱਗੇ ਉਹਨਾਂ ਦਾ ਇਲਾਜ ਉੱਥੇ ਬੱਤੀ ਚੱਲ ਰਿਹਾ ਹੈਗਾ।
ਕੰਮ ਕੀ ਕਰਦਾ ਸਰ ਇਹ?
ਇਹ ਆਪਣੀ ਫੈਕਟਰੀ ਹੈ ਉੱਥੇ, ਬਰਾਸ ਦੀ ਫੈਕਟਰੀ ਹੈ ਜਿਹੜੀ ਆਪਣਾ ਰਾਮਗੜ੍ਹ ਰੋਡ ਤੇ ਬਰਵਾਲਾ ਤੇ।
ਠੀਕ ਹੈ ਜੀ।
ਤੇ ਇਹਨਾਂ ਦੀ ਬੱਸ ਸਟਾਫ ਦੀ ਲੈ ਕੇ ਜਾਂਦੀ ਹੈ ਇੱਧਰੋਂ।
ਇਹ ਹੁਣ ਸਟਾਫ ਦੀ ਬੱਸ ਤੋਂ ਉਤਰਿਆ ਸੀਗਾ ਜੀ?
ਇਹ ਜਾਣਾ ਸੀ ਇਹਦਾ ਜੀ। ਉਹਦੀ ਵੇਟ ਕਰ ਰਹੇ ਜਿੰਨੇ ਕਿ ਅਜੇ ਇਨੀਸ਼ੀਅਲ ਜੋ ਉਹਦੇ ਭਤੀਜੇ ਤੋਂ ਵੀ ਪਤਾ ਲੱਗਿਆ, ਨਾਈਟ ਸ਼ਿਫਟ ਹੁੰਦੀ ਹੈ ਇਹਨਾਂ ਦੀ, ਇਹ ਗੱਲ ਪਤਾ ਲੱਗੀ ਜੀ।
ਜਾਣਾ ਸੀ। ਇਹ ਜਾਣ ਨੂੰ ਖੜਾ ਸੀਗਾ ਜੀ।
ਹਾਂਜੀ ਹਾਂਜੀ।
ਦੇਖਿਆ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਡੀਐਸਪੀ ਜਸਵਿੰਦਰ ਸਿੰਘ ਜੀ ਨੇ ਕੀ ਜਾਣਕਾਰੀ ਦਿੱਤੀ, ਤਸਵੀਰਾਂ ਤੁਹਾਡੇ ਸਾਹਮਣੇ ਸੀ। ਹੁਣ ਦੱਸ ਦਈਏ, ਪੁਲਿਸ ਦਾ ਦਾਅਵਾ ਹੈ ਕਿ ਹਮਲਾਵਰ ਨੂੰ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਪਰ ਤੁਹਾਨੂੰ ਦੱਸ ਦਈਏ, ਹਨੇਰਾ ਇਸ ਜਗ੍ਹਾ ਤੇ ਨਹੀਂ, chandigarh ਦੇ ਕਈ ਸੈਕਟਰਾਂ 'ਚ ਸਟਰੀਟ ਲਾਈਟ ਜਿਹੜੀ ਹੈਗੀ ਆ ਉਹ ਬੰਦ ਹੁੰਦੀ ਹੈ। ਦੇਰ ਰਾਤ ਤੁਹਾਨੂੰ ਹਨੇਰਾ ਦੇਖਣ ਨੂੰ ਮਿਲੇਗਾ, ਲਾਈਟਾਂ ਕਿਸੇ ਪਾਸੇ ਨਹੀਂ ਹੈ, ਜਿਹਦਾ ਚੋਰ ਲੁਟੇਰੇ ਭਰਪੂਰ ਫਾਇਦਾ ਚੁੱਕਦੇ ਨੇ ਤੇ ਹਮਲਾ ਕਰਕੇ ਆਸਾਨੀ ਦੇ ਨਾਲ ਫਰਾਰ ਹੋ ਜਾਂਦੇ ਨੇ। ਦੇਖਣ ਵਾਲੀ ਗੱਲ ਹੋਏਗੀ, ਇਹ ਲਾਈਟਾਂ ਦਾ ਜਿਹੜਾ ਹਨੇਰਾ ਇਹ ਐਦਾਂ ਹੀ ਬਰਕਰਾਰ ਰਹੇਗਾ ਜਾਂ ਫਿਰ ਪ੍ਰਸ਼ਾਸਨ ਇਸ ਹਮਲੇ ਤੋਂ ਬਾਅਦ ਕੋਈ ਸਿੱਖ ਲਵੇਗਾ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਆਪਣੇ ਸਹਿਯੋਗੀ ਬਬਲੂ ਦਾ ਰਮੇਸ਼।